ਹੈਲੋ ਜੀ, welcome ਹੈ ਜੀ ਤੁਹਾਡਾ My Home and My Work channel ਤੇ। ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ, ਹਰ ਬਲੌਗ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਅੱਜ ਆਪਾਂ ਬਣਾਉਣੇ ਆ ਜੀ ਅਰਬੀ ਦੀ ਸਬਜ਼ੀ ਫਰਾਈ ਕਰਕੇ। ਇਹ ਆਪਣੇ ਕੋਲੇ 1 ਕਿਲੋ ਅਰਬੀ ਆ, ਇਹ ਆਪਾਂ ਛਿੱਲ ਕੇ, ਧੋ ਕੇ ਉਦੋਂ ਬਾਅਦ ਚ ਕੱਟੀ ਸੀ। ਤੇ ਉਸ ਦੇ ਨਾਲ ਹੀ ਆਪਣੇ ਕੋਲੇ 5-6 ਗੰਢੇ ਆ, 2 ਟਮਾਟਰ ਆ, 5-7 ਹਰੀਆਂ ਮਿਰਚਾਂ ਵਾ। ਇਹਨਾਂ ਨੂੰ ਵੀ ਆਪਾਂ ਧੋ ਸਵਾਰ ਕੇ, ਛਿੱਲ ਕੇ ਤੇ ਕੱਟ ਲਾਂਗੇ। ਇਹਦਾ ਆਪਾਂ ਬਣਾਵਾਂਗੇ ਪੇਸਟ ਜੀ। ਹਰੀਆਂ ਮਿਰਚਾਂ, ਗੰਢੇ, ਪਿਆਜ਼, ਓਨੀਅਨ ਤੁਸੀਂ ਕੀ ਕਹਿੰਦੇ ਆ ਇਹਨੂੰ, ਤੇ ਇਹਦਾ ਪੇਸਟ ਤਿਆਰ ਕਰ ਲਾਂਗੇ। ਤੇ ਦੂਜੇ ਪਾਸੇ ਆਪਾਂ ਧਰ ਲਾਂਗੇ ਜੀ ਆਪਣੀ ਕੜਾਹੀ, ਫਰਾਈ ਪੈਨ, ਜਿਸ ਕਾਸੇ 'ਚ ਤੁਸੀਂ ਬਣਾਉਣੀ ਆ ਸਬਜ਼ੀ। ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਤੁਸੀਂ ਆਪਦੇ ਹਿਸਾਬ ਨਾਲ, ਦਾਲ ਸਬਜ਼ੀ ਦੇ ਹਿਸਾਬ ਨਾਲ ਪਾ ਸਕਦੇ ਆ ਜੀ। ਤੇ ਆਪਾਂ ਫਰਾਈ ਕਰਨੀ, ਆਪਾਂ ਥੋੜ੍ਹਾ ਜਿਹਾ ਖੁੱਲ੍ਹਾ ਤੇਲ ਪਾ ਲਾਂਗੇ। ਤੇ ਜਿਹੜਾ ਬਚਿਆ ਜਦੋਂ ਆਪਾਂ ਤੜਕਾ ਲਾਉਣ ਲੱਗੇ ਤੇ ਉਦੋਂ ਆਪਾਂ ਕੱਢ ਲਾਂਗੇ, ਜੇ ਆਪਾਂ ਨੂੰ ਜ਼ਿਆਦਾ ਲੱਗਾ ਤਾਂ ਜੀ। ਤੇ ਹੁਣ ਆਪਾਂ ਤੇਲ ਗਰਮ ਹੋਣ ਤੇ ਇਹਨੂੰ ਕਰਦੇ ਆਂ ਫਰਾਈ ਜੀ। ਆਪਣਾ ਤੇਲ ਗਰਮ ਹੋਣਾ ਸਟਾਰਟ ਹੋ ਗਿਆ ਤੇ ਆਪਾਂ ਜਿਹੜੀ ਅਰਬੀ ਹੈ ਉਹਨੂੰ ਥੋੜ੍ਹੀ ਥੋੜ੍ਹੀ ਕਰਕੇ ਪਾ ਪਾ ਕੇ ਵਿੱਚ ਜੀ ਫਰਾਈ ਕਰ ਲਾਂਗੇ ਇਹਨੂੰ। ਯਾਨੀ ਕਿ ਇਹਨੂੰ 80% ਆਪਾਂ, 80-90% ਆਪਾਂ ਤਲ ਲਾਂਗੇ, ਇੰਨੀ ਕੁ ਆਪਾਂ ਇਹ 'ਚ ਭੁੰਨ ਲਾਂਗੇ, ਰਾੜ ਲਾਂਗੇ। ਤੇ ਦੂਜੀ ਆਪਾਂ ਬਾਕੀ ਦੀ ਬਣਾਵਾਂਗੇ ਜੀ। ਆਪਾਂ ਥੋੜ੍ਹਾ ਜਿਹਾ ਜਦੋਂ ਆਪਾਂ ਤੜਕਾ ਭੁੰਨਣ ਲੱਗੇ, ਜਿਹੜਾ ਆਪਾਂ ਪੇਸਟ ਬਣਾਇਆ ਟਮਾਟਰ, ਹਰੀਆਂ ਮਿਰਚਾਂ ਤੇ ਗੰਢੇ ਦਾ, ਤੇ ਉਹਦੇ ਨਾਲ ਥੋੜ੍ਹਾ ਜਿਹਾ ਟਾਈਮ ਆਪਾਂ ਪਾ ਕੇ ਸੇਕ ਲਵਾਵਾਂਗੇ। ਨਾਲੇ ਤਾਂ ਨੂਣ ਮਿਰਚ ਜਿਹੜਾ ਇਹ 'ਚ ਆਪਾਂ ਮਸਾਲੇ ਪਾਵਾਂਗੇ ਉਹ ਰਚ ਜਾਣਗੇ, ਨਾਲੇ ਆਪਣੀ ਜਿਹੜੀ ਇਹ ਰਹਿੰਦੀ ਹੋਈ 10-15% ਕੱਚੀ ਸਬਜ਼ੀ ਉਹ ਵੀ ਰੜ ਜੂਗੀ। ਇਸ ਤਰ੍ਹਾਂ ਜੀ ਆਪਾਂ ਇੱਕ ਪੂਰ ਕੱਢ ਲਿਆ ਇਹਦਾ। 1 ਕਿਲੋ ਅਰਬੀ ਹੈ ਇਹ ਆਪਣੀ। ਤੇ ਇਹਨੂੰ ਆਪਾਂ ਪਹਿਲਾਂ ਛਿੱਲ ਲਿਆ ਸੀ ਜੀ, ਮੁੜ ਕੇ ਧੋ ਸਵਾਰ ਕੇ ਉਸ ਤੋਂ ਬਾਅਦ ਚ ਕੱਟਿਆ ਸੀ ਇਹਨੂੰ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਲੰਮੇ ਸਾਈਜ਼ ਇਹਨੂੰ ਕੱਟਣਾ ਜਾਂ ਗੋਲ ਸਾਈਜ਼ ਕੱਟਣਾ, ਜਿਵੇਂ ਮਰਜ਼ੀ ਤੁਸੀਂ ਕੱਟ ਲਿਓ। ਤੇ ਹੁਣ ਜੀ ਆਪਾਂ ਇਹਨੂੰ ਤਲ ਲੈਨੇ ਆ। ਤੇ ਇਹਨੂੰ ਥੋੜ੍ਹੀ ਜਿਹੀ ਹਲਕੀ ਆਂਚ ਤੇ ਹੀ ਅੱਗ ਤੇ ਆਪਾਂ ਭੁੰਨਾਂਗੇ, ਤਾਂ ਕਿ ਆਪਣਾ ਅਰਬੀ ਵੀ ਨਾ ਹੋਵੇ ਇੱਕਦਮ ਜਿਹੜੀ ਰੜ ਜੇ ਤੇ ਸੜ ਜੇ ਤੇ ਅੱਧੀ ਕੱਚੀ ਰਹਿ ਜੇ। ਹੌਲੀ ਹੌਲੀ ਤੁਸੀਂ ਇਹਨੂੰ ਭੁੰਨ ਲਿਓ ਜੀ। ਜਿਵੇਂ ਆਲੂ ਵੀ ਇਸ ਤਰ੍ਹਾਂ ਫਰਾਈ ਕਰਕੇ ਬਣ ਸਕਦੇ, ਬੜੇ ਟੇਸਟੀ ਬਣਦੇ ਆ। ਤੇ ਇਹ ਅਰਬੀ ਦੀ ਸਬਜ਼ੀ ਜੀ ਆਵੇ ਆਪਣੀ ਰਿੱਝ ਚੁੱਕੀ ਆ। ਤੇ ਦੂਜੀ ਆਪਣੀ ਰਿੱਝਣ ਵਾਸਤੇ ਪਾਏ ਹੋਏ ਤੇਲ ਦੇ ਵਿੱਚ। ਤੇ ਇੱਧਰ ਆਪਾਂ ਹੁਣ ਸਾਰੀ ਅਰਬੀ ਦੀ ਸਬਜ਼ੀ ਆਪਣੀ ਫਰਾਈ ਕਰ ਲਈ ਆ। ਤੇ ਹੁਣ ਆਪਾਂ ਜਿਹੜਾ ਵਾਧੂ ਬਚਿਆ ਆਪਾਂ ਨੂੰ ਤੇਲ ਲੱਗਾ ਜੀ, ਆਪਾਂ ਕੱਢ ਲਿਆ। ਤੇ ਆਪਾਂ ਦੂਜਾ ਥੋੜ੍ਹਾ ਜਿਹਾ ਤੇਲ ਇਹਦੇ ਤੇ ਪਾ ਕੇ, ਇਹਦੇ ਵਿੱਚ ਪਾ ਕੇ ਫਿਰ ਫਰਾਈ ਪੈਨ ਦੇ ਵਿੱਚ ਤੇ ਰੱਖ ਲਾਂਗੇ। ਆਪਾਂ ਨੂੰ ਜ਼ਿਆਦਾ ਲੱਗਾ ਆਪਾਂ ਕੱਢ ਲਿਆ, ਇਹ ਤੁਸੀਂ ਵੇਖ ਲਿਓ ਜੀ, ਜੇ ਤੁਹਾਨੂੰ ਜ਼ਿਆਦਾ ਲੱਗਾ ਤੁਸੀਂ ਕੱਢ ਸਕਦੇ ਤੇਲ, ਜੇ ਥੋੜ੍ਹਾ ਲੱਗਾ ਤਾਂ ਹੋਰ ਵੀ ਪਾ ਸਕਦੇ ਆ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰਾ ਅਜਵਾਇਣ ਤੁਸੀਂ ਪਾ ਸਕਦੇ ਆ। ਹੁਣ ਪਾ ਦਾਂਗੇ ਆਪਾਂ ਜੀ ਇਹਦੇ ਵਿੱਚ ਜੀਰਾ। ਜੀਰਾ ਭੁੱਜ ਗਿਆ ਤੇ ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ ਇੰਨਾ ਵਾਧੂ ਬਚਿਆ ਆਪਾਂ ਤੇਲ ਕੱਢ ਲਿਆ ਜੀ, ਇਹ ਫੇਰ ਦਾਲ ਸਬਜ਼ੀ 'ਚ ਕੰਮ ਆ ਜਾਊਗਾ। ਤੇ ਹੁਣ ਇਹਦੇ ਨਾਲ ਹੀ ਪਾ ਦਾਂਗੇ ਆਪਾਂ ਆਪਣਾ ਜਿਹੜਾ ਗੰਢਿਆਂ ਦਾ ਤੇ ਟਮਾਟਰ ਦਾ ਤੇ ਹਰੀ ਮਿਰਚ ਦਾ ਪੇਸਟ ਤਿਆਰ ਕੀਤਾ ਸੀ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ। ਥੋੜ੍ਹਾ ਜਿਹਾ ਆਪਣਾ ਜੀਰਾ ਭੁੱਜ ਲੈਣ ਦਿਓ ਜੀ, ਫਿਰ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਆਪਣਾ ਬਣਿਆ ਹੋਇਆ ਪੇਸਟ। ਤੇ ਉਹਨੂੰ ਵੀ ਆਪਾਂ ਉਦੋਂ ਤੱਕ ਭੁੰਨਾਂਗੇ, ਤਲਾਂਗੇ ਜਦੋਂ ਤੱਕ ਉਹ ਘਿਓ ਨਾ ਛੱਡ ਜਾਊਗਾ। ਲਓ ਜੀ, ਆਪਾਂ ਹੁਣ ਪਾਤਾ ਪੇਸਟ ਆਪਣਾ, ਜੋ ਆਪਣੇ ਗੰਢਿਆਂ ਦਾ ਤੇ ਹਰੀਆਂ ਮਿਰਚਾਂ ਦਾ ਤੇ ਟਮਾਟਰ ਦਾ ਪਾਇਆ ਸੀਗਾ। ਟਮਾਟਰ ਤੁਸੀਂ ਪਾਉਣਾ ਹੋਇਆ ਆਪਸ਼ਨਲ ਹੈ ਜੀ, ਤੁਸੀਂ ਪਾਉਣਾ ਹੋਇਆ ਤਾਂ ਪਾ ਲਿਓ, ਨਹੀਂ ਜੀ ਇਕੱਲੇ ਗੰਢਿਆਂ ਦਾ ਵੀ ਤੜਕਾ, ਹਰੀਆਂ ਮਿਰਚਾਂ, ਲਸਣ ਕੁਛ ਵੀ ਤੁਸੀਂ ਪਾ ਸਕਦੇ ਆ, ਇਹ ਆਪਣੀ ਮਰਜ਼ੀ ਹੁੰਦੀ ਆ। ਤੇ ਹੁਣ ਆਪਾਂ ਸਾਰਾ ਪੇਸਟ ਇਹਦੇ ਵਿੱਚ ਪਾ ਕੇ ਤੇ ਇਹਨੂੰ ਆਪਾਂ ਤਲ ਲੈਂਦੇ ਹਾਂ, ਭੁੰਨ ਲੈਂਦੇ ਹਾਂ ਜੀ। ਹਲਕੀ ਹਲਕੀ ਅੱਗ 'ਤੇ, ਯਾਨੀ ਕਿ ਮੱਠੀ ਮੱਠੀ ਅੱਗ 'ਤੇ ਇਹਨੂੰ ਭੁੰਨ ਲਾਂਗੇ। ਤੇ ਇਹ ਜਿਹੀਆਂ ਸਾਰੀਆਂ ਗਰਮੀ ਵਾਲੀਆਂ ਸਬਜ਼ੀਆਂ ਜ਼ਿਆਦਾਤਰ ਸਰ੍ਹੋਂ ਦੇ ਤੇਲ 'ਚ ਹੀ ਬਣਦੀਆਂ ਤੇ ਸਰ੍ਹੋਂ ਦੇ ਤੇਲ 'ਚ ਕਰਾਰੀ ਸਬਜ਼ੀ ਬਣਦੀ ਆ। ਕੋਈ ਹੋਊਗਾ ਜਿਹੜਾ ਘਿਓ ਦੇ ਵਿੱਚ ਸਬਜ਼ੀ ਬਣਾਉਂਦਾ, ਨਹੀਂ ਹਰ ਇੱਕ ਮੇਰੀਆਂ ਭੈਣਾਂ ਤੇਲ ਦੇ ਵਿੱਚ ਹੀ ਸਬਜ਼ੀ ਬਣਾਉਂਦੀਆਂ, ਬਹੁਤ ਵਧੀਆ ਟੇਸਟੀ ਸਬਜ਼ੀ ਬਣਦੀ ਆ ਤੇਲ ਦੇ ਵਿੱਚ। ਤੇ ਇਹਨੂੰ ਆਪਾਂ ਹੁਣ ਭੁੰਨਣ ਵਾਸਤੇ ਰੱਖਤਾ ਜੀ, ਹੌਲੀ ਹੌਲੀ ਇਹ ਭੁੱਜਦੇ ਆ ਤੇ ਉਨਾ ਚਿਰ ਆਪਾਂ ਨੂਣ ਮਿਰਚ ਰੱਖ ਲੈਂਦੇ ਕੋਲ। ਤੇ ਲਓ ਜੀ, ਹੁਣ ਇਹ ਰਚ ਮਿਚ ਗਏ ਆ, ਵਿੱਚ ਪਾਣੀ ਛੱਡਿਆ ਵਾ ਗੰਢਿਆਂ ਨੇ, ਇਹ ਸੁੱਕਦਾ ਪਾਣੀ ਤਾਂ ਫਿਰ ਤੇਲ ਛੱਡ ਜੂਗਾ ਤੜਕਾ ਸਾਰਾ। ਤੇ ਉਧਰ ਆਪਣੀ ਸਬਜ਼ੀ ਜਿਹੜੀ ਫਰਾਈ ਕੀਤੀ ਉਹ ਆਪਣੀ ਸਾਈਡ 'ਤੇ ਰੱਖੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਹਿਲਾਂ ਨੂਣ, ਤਾਂ ਕਿ ਇਹ ਛੇਤੀ ਗਲ ਜਾਣ ਗੰਢੇ, ਰਚ ਜੂਗਾ ਨੂਣ ਵਿੱਚ ਇਹਦੇ। ਉਸ ਤੋਂ ਬਾਅਦ ਪਾ ਦਾਂਗੇ ਹਲਦੀ। ਹਲਦੀ ਤੁਸੀਂ ਆਪਦੀ ਹਲਦੀ, ਨੂਣ, ਮਿਰਚ ਜਿਹੜਾ ਤੁਸੀਂ ਬੇਸਿਕ ਮਸਾਲੇ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਆ, ਜਿੰਨੇ ਕੁ ਤੁਸੀਂ ਪਾਉਣੇ। ਕਈ ਵਾਰ ਇੱਦਾਂ ਹੁੰਦਾ ਸਬਜ਼ੀ 'ਚ ਰਿੱਝੀ ਤੋਂ ਹਲਦੀ ਰੰਗ ਦਿੰਦੀ ਹੁੰਦੀ। ਇਸ ਤੋਂ ਬਾਅਦ ਪਾ ਦਾਂਗੇ ਆਪਾਂ ਮਸਾਲਾ ਜੀ।
ਤੇ ਇਹ ਮਸਾਲਾ, ਗਰਮ ਮਸਾਲਾ ਤਾਂ ਘੱਟ ਹੀ ਪਾਉਣੀ, ਇਹ ਧਨੀਏ ਵਾਲਾ, ਧਨੀਏ ਦਾ ਮਸਾਲਾ ਜੀ। ਤੇ ਹੁਣ ਇਹਨੂੰ ਆਪਾਂ ਤਾਂ ਇਹਦੇ ਅੱਧੇ ਭੁੱਜੇ ਗੰਢਿਆਂ ਦੇ ਵਿੱਚ ਪਾਤਾ, ਤਾਂ ਕਿ ਜੀ ਇਹਦੇ ਵਿੱਚ ਗੰਢਿਆਂ 'ਚ ਪੂਰੀ ਤਰ੍ਹਾਂ ਮਸਾਲਾ ਰਚ ਜਾਵੇ ਤੇ ਟੇਸਟ ਵਧੀਆ ਆਵੇ। ਨਹੀਂ ਜੇ ਆਪਾਂ ਪੂਰੇ ਗੰਢੇ ਰਿੱਝਿਆਂ ਤੋਂ, ਪੇਸਟ ਰਿੱਝੇ ਤੋਂ ਪਾਵਾਂਗੇ ਜੀ, ਤਾਂ ਫਿਰ ਉਹਦਾ ਕੱਚਾਪਣ ਮਹਿਸੂਸ ਹੋਊਗਾ ਹਲਦੀ ਦਾ ਵੀ ਤੇ ਮਸਾਲੇ ਦਾ ਵੀ। ਇਹਦੇ ਨਾਲ ਪਾਤੀ ਆਪਾਂ ਦੇਗੀ ਮਿਰਚ, ਕਸ਼ਮੀਰੀ ਮਿਰਚ, ਸਿਰਫ ਰੰਗ ਦੇਣ ਵਾਸਤੇ, ਕਿਉਂਕਿ ਜੀ ਅੱਗੇ ਆਪਾਂ ਸਬਜ਼ੀ ਵਾਸਤੇ ਹਰੀ ਮਿਰਚ ਪਾ ਚੁੱਕੇ ਹਾਂ ਤੇ ਹੁਣ ਆਪਾਂ ਕਸ਼ਮੀਰੀ ਮਿਰਚ ਪਾਈ ਹੈ, ਦੇਗੀ ਮਿਰਚ ਪਾਈ ਹੈ, ਸਿਰਫ ਰੰਗ ਦੇਣ ਵਾਸਤੇ, ਤਾਂ ਕਿ ਸੋਹਣਾ ਰੰਗ ਬਣ ਜੂਗਾ। ਕਿਉਂਕਿ ਕੋਈ ਵੀ ਚੀਜ਼ ਆਮ ਹੀ ਮੈਂ ਕਹਿੰਦੀ ਹੁੰਦੀ ਹਾਂ, ਜੇ ਆਪਣੀਆਂ ਅੱਖਾਂ ਨੂੰ ਵਧੀਆ ਲੱਗੇ, ਅੱਖਾਂ ਖਾਣੀਆਂ ਪਸੰਦ ਕਰਨ, ਤਾਂ ਫੇਰ ਹੀ ਮੂੰਹ ਨੂੰ ਵਧੀਆ ਲੱਗਦੀ ਹੁੰਦੀ। ਲਓ ਜੀ, ਤੇਲ ਛੱਡਤਾ, ਪੇਸਟ ਆਪਣਾ ਤਿਆਰ ਹੋ ਗਿਆ, ਤੜਕਾ ਜਾਣੀ ਕਿ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਫਰਾਈ ਕੀਤੀ ਆ ਅਰਬੀ, ਇਹਨੂੰ ਪਾ ਕੇ ਹਿਲਾਵਾਂਗੇ ਥੋੜ੍ਹੀ ਥੋੜ੍ਹੀ ਕਰਕੇ, ਜਿਹੜਾ ਸਾਰਾ ਮਸਾਲਾ, ਲੂਣ ਮਿਰਚ ਜਾਂ ਗੰਢੇ ਉਹ ਸਾਰੇ ਅਰਬੀ ਦੇ ਨਾਲ ਲੱਗ ਜਾਣ ਵਧੀਆ, ਪੂਰੀ ਤਰ੍ਹਾਂ ਰਚ ਜੇ ਵਿੱਚ। ਤੇ ਅੱਗ ਦਾ ਆਪਾਂ ਫਲੇਮ ਕਰਤਾ ਘੱਟ ਜੀ, ਤਾਂ ਕਿ ਨਾਲ ਦੀ ਨਾਲ ਬਣ ਜੇ। ਕੋਈ ਵੀ ਸਬਜ਼ੀ ਹੋਵੇ ਜੀ, ਜਦੋਂ ਰਿੱਝ ਜਾਂਦੀ ਥੋੜ੍ਹੀ ਰਹਿ ਜਾਂਦੀ। 1 ਕਿਲੋ ਸਬਜ਼ੀ ਸੀਗੀ ਆਪਣੀ, ਕੁਛ ਤਾਂ ਛਿਲਕੇ ਨਿਕਲ ਗਏ ਹਨਾ, ਕੁਛ ਰਿੱਝ ਕੇ ਥੋੜ੍ਹੀ ਜਿਹੀ ਘੱਟ ਗਈ, ਇਹ ਥੋੜ੍ਹੀ ਬਣ ਗਈ। ਤੇ ਚਲੋ ਜੀ, ਆਪਾਂ ਜਾਣੇ ਵੀ ਚਾਰ ਕੁ ਖਾਣ ਵਾਲੇ ਆਪਾਂ ਨੇ ਦੋ ਡੰਗ ਹੋ ਜਾਣਗੇ, ਹੁਣ ਦਾ ਤੇ ਸੁਬਾਹ ਦਾ। ਇਸ ਤਰ੍ਹਾਂ ਕਰਕੇ ਤੁਸੀਂ ਪੂਰੀ ਤਰ੍ਹਾਂ ਇਹਨੂੰ ਹਿਲਾਉਂਦੇ ਰਹੋ, ਸਾਰਾ ਮਾਰ ਮਾਰ ਕੇ ਕੜਛੀ ਚਮਚਾ ਤੁਸੀਂ ਇਹਦੇ ਵਿੱਚ ਨੂਣ ਮਿਰਚ ਸਬਜ਼ੀ ਦੇ ਵਿੱਚ, ਅਰਬੀ ਦੇ ਵਿੱਚ ਮਿਲਾ ਲਿਓ ਜੀ, ਮਿਕਸ ਕਰ ਲਿਓ। ਇਸ ਤਰ੍ਹਾਂ ਕਰਕੇ ਮੈਂ ਕਰ ਰਹੀ ਹਾਂ ਜਿਵੇਂ, ਇਸ ਤਰ੍ਹਾਂ ਤੁਸੀਂ ਕਰਕੇ ਇਹਨੂੰ ਤਿਆਰ ਕਰ ਲਿਓ ਜੀ। ਤੇ ਇਹਦੇ ਨਾਲ ਦੇਖੋ ਜੀ, ਕਸ਼ਮੀਰੀ ਮਿਰਚ ਪਾਉਣ ਨਾਲ ਰੰਗ ਸੋਹਣਾ ਬਣ ਜਾਂਦਾ। ਹਲਦੀ ਵੀ ਆਪਣੀ ਵਧੀਆ ਪਈ ਆ ਪੂਰੀ, ਨਾ ਵੱਧ ਆ ਨਾ ਘੱਟ ਆ, ਕਿਉਂਕਿ ਥੋੜ੍ਹਾ ਜਿਹਾ ਹਲਦੀ ਦੀ ਤਰ੍ਹਾਂ ਰੰਗ ਜਿਹਾ ਦੇਵੇ, ਸਬਜ਼ੀ ਸੋਹਣੀ ਲੱਗਦੀ ਹੁੰਦੀ ਆ। ਤੇ ਹੁਣ ਆਪਾਂ ਕਸਤੂਰੀ ਮੇਥੀ ਪਾਵਾਂਗੇ ਜੀ, ਕਿਉਂਕਿ ਗਰਮੀ ਆ ਤੇ ਸਰਦੀ ਹੋਵੇ ਤਾਂ ਆਪਾਂ ਹੋਰ ਪਾ ਸਕਦੇ ਹੁੰਦੇ, ਜਾਂ ਹਰੇ ਮੇਥੇ ਜਾਂ ਧਨੀਆ ਵਗੈਰਾ ਆਪਾਂ ਪਾ ਸਕਦੇ ਹਾਂ। ਤੇ ਹੁਣ ਗਰਮੀ ਕਰਕੇ ਇਹ ਜਿਹੀ ਚੀਜ਼ ਨਹੀਂ ਹੈਗੀ ਜੀ, ਕਸਤੂਰੀ ਮੇਥੀ ਪਾਵਾਂਗੇ ਆਪਾਂ, ਸੁੱਕੀ ਮੇਥੀ ਪਾਵਾਂਗੇ ਉੱਪਰ, ਜਿਹਦੇ ਨਾਲ ਇਹਦੀ ਵੇਖਣ ਨੂੰ ਸੋਹਣੀ ਲੱਗੂ, ਨਾਲੇ ਖਾਣ ਨੂੰ ਸੋਹਣੀ ਲੱਗੂ। ਹੁਣ ਆਪਾਂ ਥੋੜ੍ਹਾ ਟਾਈਮ ਇਹਨੂੰ ਦਿੱਤਾ ਸੀ ਢੱਕ, ਤਾਂ ਕਿ ਜਿਹੜਾ ਇਹਦਾ ਵਿੱਚ ਸਾਰਾ ਮਸਾਲਾ ਥੋੜ੍ਹਾ ਜਿਹਾ ਜਦੋਂ ਭਾਫ ਨਾਲ ਰਿੱਝੂਗੀ ਤਾਂ ਬਹੁਤ ਵਧੀਆ ਬਣ ਜੂਗੀ। ਲਓ ਜੀ, ਹੁਣ ਆਪਾਂ ਐਂਡ ਤੇ ਪਾਤੀ ਤੇ ਕਸਤੂਰੀ ਮੇਥੀ। ਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਿਓ ਵੀ ਮੇਰੀ ਅਰਬੀ ਦੀ ਫਰਾਈ ਕੀਤੀ ਅਰਬੀ ਦੀ ਸਬਜ਼ੀ ਕਿਸ ਤਰ੍ਹਾਂ ਲੱਗੀ। ਆਪਾਂ ਅਰਬੀ ਦੀ ਸਬਜ਼ੀ ਫਰਾਈ ਕਰਕੇ ਬਣਾਈ ਆ। ਬਹੁਤ ਤਰੀਕੇ ਆ ਜੀ ਇਹਨੂੰ ਸਬਜ਼ੀ ਬਣਾਉਣ ਦੇ ਅਰਬੀ ਦੇ। ਜ਼ਿਆਦਾਤਰ ਮੈਂ ਦੁੱਧ ਵਾਲੀ ਵੀ ਸਬਜ਼ੀ ਬਣਾ ਲੈਂਦੀ ਹਾਂ, ਗੋਲ ਕੱਟ ਕੇ ਅਰਬੀ ਦੀ ਸਬਜ਼ੀ ਦੇ ਵਿੱਚ ਦੁੱਧ ਪਾ ਲੈਂਦੀ ਹੁੰਦੀ ਹਾਂ। ਇਹਨੂੰ ਇਸ ਤਰ੍ਹਾਂ ਲੰਮੀ ਕੱਟ ਕੇ ਵੈਸੇ ਵੀ ਬਣਾ ਲੈਂਦੀ ਹਾਂ, ਫਰਾਈ ਕਰਕੇ ਵੀ ਬਣਾ ਲੈਂਦੀ ਹਾਂ। ਤੁਸੀਂ ਕਿਸ ਤਰੀਕੇ ਨਾਲ ਅਰਬੀ ਦੀ ਸਬਜ਼ੀ ਬਣਾਉਣੀ ਆ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ।